Punjab ਸਰਕਾਰ ਵੱਲੋਂ ਦੋ ਹੋਰ ਨਵੇਂ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ। ਲੋਕਾਂ ਲਈ ਰਾਹਤ ਦੀ ਖਬਰ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਪਟਿਆਲਾ, ਨਾਭਾ, ਮਲੇਰਕੋਟਲਾ ਉੱਤੇ ਮੋਹਰਾਣਾ ਅਤੇ ਕਲਿਆਣ ਸਥਿਤ ਟੋਲ ਪਲਾਜ਼ਿਆਂ ਤੇ ਰੋਡ ਯੂਜ਼ਰ ਫੀਸ ਦੀ ਵਸੂਲੀ ਬੀਤੀ ਰਾਤ ਬੰਦ ਕਰ ਦਿੱਤੀ ਗਈ ਹੈ। ਲੋਕਾਂ ਲਈ ਰਾਹਤ ਦੀ ਖਬਰ ਹੈ ਕਿ ਹੁਣ ਉਹਨਾਂ ਨੂੰ ਟੋਲ ਨਹੀਂ ਭਰਨਾ ਪਵੇਗਾ, ਟੋਲ ਤੋਂ ਉੱਥੋਂ ਆਸਾਨੀ ਦੇ ਨਾਲ ਨਿਕਲ ਸਕਦੇ ਨੇ। ਇਹਨਾਂ ਦੋਨਾਂ ਟੋਲ ਪਲਾਜ਼ਿਆਂ ਤੋਂ ਪ੍ਰਤੀ ਮਹੀਨਾ ਕੁੱਲ ਸਤਾਸੀ ਲੱਖ ਰੁਪਏ ਪ੍ਰਾਪਤ ਹੁੰਦੇ ਸਨ। ਇਹਨਾਂ ਦੋ ਟੋਲ ਪਲਾਜ਼ਿਆਂ ਦੇ ਬੰਦ ਹੋਣ ਦੇ ਨਾਲ ਸੂਬੇ ਭਰ ਵਿੱਚ ਬੰਦ ਪਈ ਟੋਲ ਪਲਾਜ਼ਿਆਂ ਦੀ ਕੁੱਲ ਗਿਣਤੀ ਅਠਾਰਾਂ ਹੋ ਗਈ ਹੈ, ਜਿਸ ਦੇ ਨਾਲ ਇਹਨਾਂ ਮਾਰਗਾਂ ਤੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਰੋਜ਼ਾਨਾ ਇਕਾਹਠ ਪ੍ਰਤੀਸ਼ਤ ਸਤਾਹਠ ਲੱਖ ਰੁਪਏ ਦੀ ਬਚਤ ਹੁੰਦੀ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਏਟੀਓ ਨੇ ਕਿਹਾ ਹੈ ਕਿ ਟੋਲ ਉਗਰਾਹੀ ਨੂੰ ਰੋਕਣਾ ਪੰਜਾਬ ਦੇ ਲੋਕਾਂ ਦੇ ਲਈ ਆਰਥਿਕ ਰਾਹਤ, ਨਾਗਰਿਕਾਂ ਤੇ ਵਿੱਤੀ ਬੋਝ ਨੂੰ ਘੱਟ ਕਰਨ ਅਤੇ ਇਹਨਾਂ ਸੜਕਾਂ ਤੇ ਨਿਰਵਿਘਨ ਤੇ ਆਸਾਨ ਆਵਾਜਾਈ ਨੂੰ ਯਕੀਨੀ ਬਣਾਉਣ ਵਾਲੀ ਇੱਕ ਮਹੱਤਵਪੂਰਨ ਕਦਮ ਹੈ। ਉਹਨਾਂ ਅੱਗੇ ਕਿਹਾ ਕਿ ਕਰੀਬ ਦੋ ਸਾਲ ਪਹਿਲਾਂ ਸੱਤਾ ਵਿੱਚ ਆਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਰਾਜ ਮਾਰਗਾਂ ਦੇ ਕੁੱਲ ਪੰਜ ਸੌ ਨੱਬੇ ਕਿਲੋਮੀਟਰ ਤੋਂ ਟੋਲ ਨੂੰ ਸਮਾਪਤ ਕਰ ਦਿੱਤਾ ਹੈ।
ਕੱਲ ਰਾਤ ਬਾਰਾਂ ਵਜੇ, ਆ ਜਿਹੜੀ ਰਾਤ ਲੰਘੀ ਹੈ, ਦੋ ਟੋਲ ਪਲਾਜ਼ੇ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ। ਟੋਟਲ ਹੁਣ ਉੱਨੀ ਟੋਲ ਪਲਾਜ਼ੇ ਬੰਦ ਹੋ ਗਏ ਆਪਣੇ ਢਾਈ ਸਾਲਾਂ ਦੀ ਟੈਨਿਓਰ 'ਚ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ। ਉਹਨੇ ਐਕਸਟੈਂਸ਼ਨ ਮੰਗੀ ਸੀ ਕਿ ਸਾਨੂੰ ਚਾਰ ਸੌ ਦਿਨ ਵਧਾ ਦਿਓ, ਸਾਨੂੰ ਪੰਜ ਸੌ ਦਿਨ ਵਧਾ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ, ਬਸ ਬਹੁਤ ਹੋ ਗਿਆ, ਤੁਸੀਂ ਆਲਰੇਡੀ ਬਹੁਤ ਜਿਹੜਾ ਉਹ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ। ਤੁਸੀਂ ਹੈਰਾਨੀ ਹੋਊਗੀ ਕਿ ਇਹਨਾਂ ਉੱਨੀ ਟੋਲ ਪਲਾਜ਼ਿਆਂ ਨਾਲ ਇੱਕ ਦਿਨ ਦਾ ਤਰੇਹਠ ਲੱਖ ਰੁਪਈਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ, ਤਰੇਹਠ ਲੱਖ ਪਰ ਡੇ। ਅਸੀਂ ਤਾਂ ਇਹ ਗਰੰਟੀ ਨਹੀਂ ਦਿੱਤੀ ਸੀ ਆਪਣੀ ਪੋਲੀਟੀਕਲ ਭਾਸ਼ਣਾਂ 'ਚ, ਇਹ ਤਾਂ ਬਾਤ ਇਹ ਤਾਂ ਵਾਧੂ ਹੀ ਕੀਤਾ ਹੋਇਆ ਕੰਮ ਹੈ।
ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ GKR TV ਦੇ ਨਾਲ। ਪੰਜਾਬ ਸਰਕਾਰ ਵੱਲੋਂ ਦੋ ਹੋਰ ਨਵੇਂ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ। ਲੋਕਾਂ ਲਈ ਰਾਹਤ ਦੀ ਖਬਰ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਪਟਿਆਲਾ, ਨਾਭਾ, ਮਲੇਰਕੋਟਲਾ ਉੱਤੇ ਮੋਹਰਾਣਾ ਅਤੇ ਕਲਿਆਣ ਸਥਿਤ ਟੋਲ ਪਲਾਜ਼ਿਆਂ ਤੇ ਰੋਡ ਯੂਜ਼ਰ ਫੀਸ ਦੀ ਵਸੂਲੀ ਬੀਤੀ ਰਾਤ ਬੰਦ ਕਰ ਦਿੱਤੀ ਗਈ ਹੈ। ਲੋਕਾਂ ਲਈ ਰਾਹਤ ਦੀ ਖਬਰ ਹੈ ਕਿ ਹੁਣ ਉਹਨਾਂ ਨੂੰ ਟੋਲ ਨਹੀਂ ਭਰਨਾ ਪਵੇਗਾ। ਟੋਲ ਤੋਂ ਉੱਥੋਂ ਆਸਾਨੀ ਦੇ ਨਾਲ ਨਿਕਲ ਸਕਦੇ ਨੇ। ਇਹਨਾਂ ਦੋਨਾਂ ਟੋਲ ਪਲਾਜ਼ਿਆਂ ਤੋਂ ਪ੍ਰਤੀ ਮਹੀਨਾ ਕੁੱਲ ਸਤਾਸੀ ਲੱਖ ਰੁਪਏ ਪ੍ਰਾਪਤ ਹੁੰਦੇ ਸਨ। ਇਹਨਾਂ ਦੋ ਟੋਲ ਪਲਾਜ਼ਿਆਂ ਦੇ ਬੰਦ ਹੋਣ ਦੇ ਨਾਲ ਸੂਬੇ ਭਰ ਵਿੱਚ ਬੰਦ ਪਈ ਟੋਲ ਪਲਾਜ਼ਿਆਂ ਦੀ ਕੁੱਲ ਗਿਣਤੀ ਅਠਾਰਾਂ ਹੋ ਗਈ ਹੈ, ਜਿਸ ਦੇ ਨਾਲ ਇਹਨਾਂ ਮਾਰਗਾਂ ਤੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਰੋਜ਼ਾਨਾ ਇਕਾਹਠ ਪ੍ਰਤੀਸ਼ਤ ਸਤਾਹਠ ਲੱਖ ਰੁਪਏ ਦੀ ਬਚਤ ਹੁੰਦੀ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਏਟੀਓ ਨੇ ਕਿਹਾ ਹੈ ਕਿ ਟੋਲ ਉਗਰਾਹੀ ਨੂੰ ਰੋਕਣਾ ਪੰਜਾਬ ਦੇ ਲੋਕਾਂ ਦੇ ਲਈ ਆਰਥਿਕ ਰਾਹਤ, ਨਾਗਰਿਕਾਂ ਤੇ ਵਿੱਤੀ ਬੋਝ ਨੂੰ ਘੱਟ ਕਰਨ ਅਤੇ ਇਹਨਾਂ ਸੜਕਾਂ ਤੇ ਨਿਰਵਿਘਨ ਤੇ ਆਸਾਨ ਆਵਾਜਾਈ ਨੂੰ ਯਕੀਨੀ ਬਣਾਉਣ ਵਾਲੀ ਇੱਕ ਮਹੱਤਵਪੂਰਨ ਕਦਮ ਹੈ। ਉਹਨਾਂ ਅੱਗੇ ਕਿਹਾ ਕਿ ਕਰੀਬ ਦੋ ਸਾਲ ਪਹਿਲਾਂ ਸੱਤਾ ਵਿੱਚ ਆਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਰਾਜ ਮਾਰਗਾਂ ਦੇ ਕੁੱਲ ਪੰਜ ਸੌ ਨੱਬੇ ਕਿਲੋਮੀਟਰ ਤੋਂ ਟੋਲ ਨੂੰ ਸਮਾਪਤ ਕਰ ਦਿੱਤਾ ਹੈ।
ਕੱਲ ਰਾਤ ਬਾਰਾਂ ਵਜੇ, ਆ ਜਿਹੜੀ ਰਾਤ ਲੰਘੀ ਹੈ, ਦੋ ਟੋਲ ਪਲਾਜ਼ੇ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ। ਟੋਟਲ ਹੁਣ ਉੱਨੀ ਟੋਲ ਪਲਾਜ਼ੇ ਬੰਦ ਹੋ ਗਏ ਆਪਣੇ ਢਾਈ ਸਾਲਾਂ ਦੇ ਟੈਨਿਓਰ 'ਚ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ। ਉਹਨੇ ਐਕਸਟੈਂਸ਼ਨ ਮੰਗੀ ਸੀ ਕਿ ਸਾਨੂੰ ਚਾਰ ਸੌ ਦਿਨ ਵਧਾ ਦਿਓ, ਸਾਨੂੰ ਪੰਜ ਸੌ ਦਿਨ ਵਧਾ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ, ਬਸ ਬਹੁਤ ਹੋ ਗਿਆ, ਤੁਸੀਂ ਆਲਰੇਡੀ ਬਹੁਤ ਜਿਹੜਾ ਉਹ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ। ਸੋ ਹੈਰਾਨੀ ਹੋਊਗੀ ਕਿ ਇਹਨਾਂ ਉੱਨੀ ਟੋਲ ਪਲਾਜ਼ਿਆਂ ਨਾਲ ਇੱਕ ਦਿਨ ਦਾ ਤਰੇਹਠ ਲੱਖ ਰੁਪਈਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ, ਤਰੇਹਠ ਲੱਖ ਪਰ ਡੇ। ਅਸੀਂ ਤਾਂ ਇਹ ਗਰੰਟੀ ਨਹੀਂ ਦਿੱਤੀ ਸੀ ਆਪਣੀ ਪੋਲੀਟੀਕਲ ਭਾਸ਼ਣਾਂ 'ਚ, ਇਹ ਤਾਂ ਬਾਅਦ ਇਹ ਤਾਂ ਵਾਧੂ ਹੀ ਕੀਤਾ ਹੋਇਆ ਕੰਮ ਹੈ।
ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ GKR TV ਦੇ ਨਾਲ।